ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ Meeta dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅਸੀਂ ਪਹੁੰਚੇ ਹਾਂ ਨੀੜੇ ਵੀਰ ਦੇ ਕੋਲ। ਨੀੜੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਨਾਨਕ ਦੀ ਕਿਰਪਾ ਜੀ।
ਲੋ ਕਿਰਪਾ ਹੀ ਚਾਹੀਦੀ ਮੇਰਾ ਵੀਰ। ਹੋਰ ਪਰਿਵਾਰ ਠੀਕ ਆ?
ਹਾਂ, ਵਧੀਆ ਵਧੀਆ ਜੀ।
ਵਧੀਆ ਚਾਹੀਦਾ। ਉਹ ਵੀਰ ਜੀ, ਵੱਛੀ ਲਾ ਕੇ ਬੰਨ੍ਹ ਦਿਓ ਬੈਠ ਦੇ, ਉਹ ਉਹਦੇ ਕਰਕੇ ਨਹੀਂ ਹੋਣਾ ਨਾ।
ਵੱਛੀ ਗਾੜੀ ਬੰਨੋ ਦੇ।
ਤੇ ਹੋਰ ਸੁਣਾਓ, ਠੀਕ ਆ?
ਵਧੀਆ ਜੀ।
ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ ਲੱਖੂਵਾਲ ਆਪਣੇ।
ਹਾਂਜੀ, ਠੀਕ ਆ। ਆ ਚੰਗੀਆਂ ਸਿਰੇ ਦੀਆਂ ਝੋਟੀਆਂ ਪਾਉਣੀਆਂ ਹੈ।
ਝੋਟੀਆਂ ਹਰਿਆਣੇ ਦੀਆਂ ਵਿਖਾਵਾਂਗੇ, ਇਹ ਐਂਡ ਤੇ ਦਿਖਾਉਣੇ, ਥੋੜੀ ਕੱਚੀ ਆ, ਜੇ ਵਿਕ ਜੂ ਠੀਕ ਹੈ, ਤਿਆਰ ਕਰਕੇ ਦਵਾਂਗੇ।
ਅੱਛਾ, ਕੱਚੀ ਆ। ਠੀਕ ਹੈ ਭਾਜੀ, ਠੀਕ ਹੈ।
ਤੇ ਉਧਰੋਂ ਸ਼ੁਰੂ ਕਰੀਏ, ਹਾਂ ਗਾਂ ਤੋਂ ਕਰੀਏ।
ਉਧਰੋਂ ਕਰੀਏ ਸ਼ੁਰੂ। ਹਾਂਜੀ, ਆ ਜਾਓ।
ਵੱਛੀ ਕਰੋ ਗਾੜੀ
ਆ ਵੱਛੀ ਲਾ ਕੇ ਲਿਆਓ, ਵੱਛੀ ਕਰਕੇ ਆ। ਸੂਈ ਵੈੜ ਬਹੁਤ ਚੰਗੀ, ਚੰਗੇ ਰਿਕਾਰਡ ਵਾਲੀ ਆ। ਤੇ ਬਾਕੀ ਵੀਰ ਨੂੰ ਇਹਦੀ ਡਿਟੇਲ ਪੁੱਛਦੇ ਆ।
ਪਰਾਂ।
ਵੱਛੀ ਬਹੁਤ ਹੀ ਸ਼ਾਨਦਾਰ ਆ ਇਹਦੇ ਮਗਰ, ਤੇ ਪੂਰੀ ਸਾਫ ਸੁਥਰੀ ਵੈੜ ਆ, ਦੂਜਾ ਸੂਆ ਏ। ਤੇ ਬਾਕੀ ਨੀੜੇ ਵੀਰ ਨੂੰ ਪੁੱਛਣੇ ਆ ਇਹਦੇ ਰਿਕਾਰਡ ਬਾਰੇ। ਐਂ ਥਣਾਂ ਦਾ ਗੈਪ ਤੇ ਸਾਈਜ਼ ਪੂਰਾ ਲੱਗਾ ਵੈੜ ਦਾ। ਤੇ ਨੀੜੇ ਵੀਰ ਜੀ, ਕਿੰਨਾ ਜੀ ਦਾ ਥੱਲੇ ਬੋਲਾ?
ਇਹਨੂੰ ਪੰਜਵਾਂ ਦਿਨ ਆ ਵੀਰ ਜੀ ਸੂਈ ਨੂੰ ਅੱਜ, ਸਹੀ ਪੰਜਵਾਂ ਜਿਹੜਾ, ਤੇ ਬਾਈ ਤੋਂ ਤੇਈ ਕਿਲੋ ਬੋਲਾ ਆ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ, ਜਿਹੜਾ ਮਰਜ਼ੀ ਕੰਡੇ ਤੇ ਰੱਖ ਕੇ ਲੈ ਜੇ।
ਬਾਈ ਤੋਂ ਤੇਈ ਕਿਲੋ।
ਹਾਂਜੀ, ਤੇ ਇੱਧਰ ਵੇਖ ਲਓ, ਆ ਮੈਂ ਇਸ ਤਰ੍ਹਾਂ ਬਹਿ ਕੇ ਚੋਈ ਜਾਣੀ।
ਠੀਕ ਆ, ਠੀਕ ਆ। ਜਾਊਗੀ ਪੰਜੀ ਤੇ ਹੈ ਨੀਟੇ ਵੀਰ ਜੀ?
ਇੱਧਰ ਵੇਖੋ। ਹਾਂਜੀ, ਪੰਜੀ ਛੱਬੀ ਕਿਲੋ ਆਰਾਮ ਨਾਲ ਦੁੱਧ ਚਵਾਊਗੀ ਵੱਛੀ।
ਪੰਜੀ ਤੇ ਜਾਊਗੀ। ਤੋਰਿਓ ਮਾੜੀ ਜੀ ਫਿਰ।
ਹਾਂ, ਮਗਰ ਵੱਛੀ ਆ, ਵੱਛੀ ਵੀ ਆ ਦਿਖਾ ਦਿਓ।
ਮਗਰ ਵੀ ਵੱਛੀ ਬਹੁਤ ਚੰਗੀ ਆ, ਡੈਨਮਾਰਕ ਦੀ ਆ। ਹਾਂ, ਵੇਖੋ ਵੱਛੀ ਵੇਖੋ। ਚਲੋ ਗੁਰਿੰਦਰ ਜੀ ਤੋਰੋ। ਵੇਖੋ ਵੈੜ ਪੂਰੇ ਕੱਦ ਵਜਨ ਵਾਲੀ ਵੱਡੀ ਵੈੜ ਆ, ਕੱਲੀ ਗੱਡੀ ਆਉਣ ਵਾਲੀ ਆ। ਪੂਰੀ ਸਾਫ ਸੁਥਰੀ ਦਾ, ਨਿੱਕੀ ਜਿਹੀ ਬੁੱਧੀ, ਛੋਟਾ ਛੋਟਾ ਕੰਨ ਆ ਵੈੜ ਦਾ, ਤੇ ਪੂਰੀ ਟੌਪ ਕੁਆਲਿਟੀ ਦੀ ਵੈੜ ਆ। ਤੇ ਬਾਈ ਇੱਕੀ ਤੋਂ ਬਾਈ ਕਿਲੋ ਬੋਲਾ ਵੀ ਦੱਸਣ ਡਿਆ ਇਹਦੇ। ਕਹਿੰਦਾ ਵੀਰ ਕਹਿੰਦਾ ਕੋਈ ਦੋ ਟਾਈਮ ਚੋਵੇ, ਤਿੰਨ ਚੋਵੇ, ਆਪਣੀ ਤਸੱਲੀ ਕਰਕੇ ਖੜੇ। ਤੇ ਨੀੜੇ ਵੀ
ਬਾਕੀ ਵੀਰ ਜੀ ਇੱਧਰ ਵੇਖੋ, ਕੋਈ ਇਹ ਨਾ ਕਹੇ ਟਾਈਮ ਲਾ ਕੇ ਵੀਡੀਓ ਬਣਾਉਣ ਡਏ। ਹਲੇ ਚੋਣ ਦਾ ਟਾਈਮ ਨਾ ਪੰਜ ਵਜੇ ਹੋਏ, ਸਾਢੇ ਚਾਰ ਹੋਏ ਨੇ, ਚਾਰ ਬੱਤੀ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ,
ਤੇ ਵੀਰ ਜੀ ਦੱਸੋ।
ਮੁੱਲ ਵੀਰ ਜੀ ਵੱਛੀ ਦੇ ਮੰਨ ਲਓ ਇਹੋ ਜਿਹੀਆਂ ਦਾ ਲੱਖ ਲੱਖ ਮੰਗਣ ਡਏ ਲੋਕ, ਹੈਂ, ਤੇ ਆਪਾਂ ਦੇ ਦਈਏ ਨੱਬੇ ਦੀ,
ਮੰਗਣ ਦੇ ਲੋਕ, ਬਿਲਕੁਲ ਬਿਲਕੁਲ। ਤੇ ਕਰ ਗਏ ਜੈ ਜੀ, ਹਾਂ ਨਾ ਹੀ ਕਰ ਦੋ ਬਸ,
ਪਚਾਸੀ ਦੀ,
ਹੋਰ ਕਰ ਦਈਏ।
ਅੱਸੀ ਹਜ਼ਾਰ ਪੂਰੇ ਦੇ ਦਈਏ।
ਨਹੀਂ, ਛੱਡ ਦਈਏ ਥੋੜਾ ਜਿਹਾ, ਤਿੰਨ ਹੀ ਛੱਡੀਏ, ਕੰਮ ਨਿਬੇੜੀਏ, ਤਿੰਨ ਹੀ ਛੱਡੀਏ, ਸਤੱਤਰ ਦੀ।
ਛਡਾ ਲਓ ਜੋਸ਼ ਲਓ। ਹੂੰ ਸਤੱਤਰ ਦੀ, ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਲਓ ਵੀਰ ਜੀ, ਛਿਹੱਤਰ ਦੀ ਵੱਛੀ ਜੇ।
ਪਰ ਵੱਛੀ ਵੇਖ ਲਓ, ਤਸੱਲੀ ਕਰਕੇ ਕੋਈ ਇੱਥੇ ਆਣ ਕੇ ਖੜੇ, ਸਿਰ ਤੇ ਆਵੇ ਵੱਛੀ ਦੇ।
ਪਰ ਮੇਰਾ ਵੀਰ ਇੱਥੇ ਆਵੇ, ਪਰ ਵੱਛੀ ਵੱਛੀ ਆ, ਪੂਰੀ ਜਾਤ ਨਸਲੀ ਬਰੀਡ ਵਾਲੀ ਵੱਛੀ, ਮਗਰ ਬਹੁਤ ਟੌਪ ਦੀ ਵੱਛੀ ਹੈ।
ਹਾਂ, ਬਸ ਬਸ। ਤੇ ਮਗਰ ਵੀ ਵੱਛੀ, ਤੇ ਦੁੱਧ ਪੱਚੀ ਛੱਬੀ ਕਿਲੋ ਆਰਾਮ ਨਾਲ ਦਊਗੀ।
ਠੀਕ ਆ ਭਾਜੀ, ਠੀਕ ਆ। ਤੇ ਵੀਰ ਜੀ, ਆ ਝੋਟੀ ਆ ਗਈ ਆ।
ਹਾਂਜੀ, ਇਹ ਝੋਟੀ ਸੂਈ ਜੇ,
ਲਓ ਵੀਰ ਜੀ, ਸੂਈ ਝੋਟੀ, ਹਰਿਆਣੇ ਦੀ ਝੋਟੀ ਜੇ, ਕਾਲੀ ਬੰਬ ਜੈਡ ਬਲੈਕ। ਕਿੰਨੇ ਦਿਨਾਂ ਦੀ ਸੂਈ ਜੇ?
ਇਹ ਸੂਈ ਨੂੰ ਹੋ ਗਏ ਜੇ ਛੇ ਸੱਤ ਦਿਨ।
ਵਿਖਾਉਂਦੇ ਇਹਦਾ ਬੱਚਾ ਵੀ।
ਹਾਂਜੀ, ਹਾਂ, ਇਹ ਕੱਟਾ ਇਹਦਾ।
ਆਹ ਇਹਦਾ ਬੱਚਾ ਜੀ, ਆਹ ਇਹਦਾ ਕੱਟਾ, ਬਿਲਕੁਲ ਤਾਜ਼ੀ ਸੂਈ ਆ, ਸੱਤਾਂ ਅੱਠਾਂ ਦਿਨਾਂ ਦੀ। ਤੇ ਨਿੱਕੇ ਵੀਰ ਜੀ, ਕਿੰਨਾ ਦੁੱਧ ਆ?
ਬਗੀਚਾ ਵੀ ਦੁੱਧ ਇਹਦੇ ਕੋਲ ਪਤਾ ਕਿੰਨਾ ਆ?
ਹਾਂਜੀ, ਲਓ ਜੀ, ਬਾਰਾਂ ਤੋਂ ਤੇਰਾਂ ਕੋਈ ਵੀ ਦੋ ਟਾਈਮ ਚੋਵੇ, ਤਿੰਨ ਚੋਵੇ, ਖੁੱਲੀ ਛੁੱਟੀ ਆ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਹੈ ਝੋਟੀ ਕੋ, ਜਿੰਨਾ ਟਾਈਮ ਮਰਜ਼ੀ ਚਵਾਲੇ ਕੋਈ। ਹਾਂ,
ਜਦੋਂ ਪੈਸੇ ਦੇਣੇ ਆ ਤੇ ਆਪਣੀ ਤਸੱਲੀ ਕਰੇ।
ਬਾਕੀ ਜੋ ਕੁਝ ਹੋਊ ਵੀਰ ਉਹੀ ਦੱਸੂਗਾ। ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦਾ ਐਨ ਨਿੱਕਾ ਸਿੰਗ ਲੱਗਾ ਝੋਟੀ ਨੂੰ। ਬਾਕੀ ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ।
ਚੋਣ ਇੱਕ ਨੰਬਰ ਹੋਊਗੀ ਤੇ ਪਹਿਲਾ ਹੀ ਸੂਆ ਜੇ, ਪਹਿਲਾ ਪਲੂਣ ਜੇ ਝੋਟੀ, ਬਾਰਾਂ ਤੋਂ ਬਾਹਰ ਬਾਹਰ ਦੁੱਧ ਆ।
ਠੀਕ ਹੈ ਵੀਰ ਜੀ। ਅੱਛਾ, ਇਹ ਪਹਿਲਾ ਸੂਆ। ਲਓ ਵੀਰ ਜੀ, ਪਲੂਣ ਝੋਟੀ। ਠੀਕ ਹੈ ਭਾਜੀ।
ਹਾਂਜੀ,
ਲਓ ਵੀਰ ਜੀ, ਬਾਰਾਂ ਕਿਲੋ ਤੋਂ ਪਲੱਸ ਜੀ।
ਬਾਕੀ ਸਿਰ ਸਿੰਘ ਦਿਖਾ ਦਿਓ, ਨਸਲ ਕੁਆਲਿਟੀ ਝੋਟੀ ਵੇਖੋ।
ਹਾਂ ਦੇਖੋ, ਐ ਰੋਲ ਸਿੰਘ ਹੀ ਲੱਗਾ ਝੋਟੀ ਨੂੰ ਤੇ ਬੂਥੀ ਵੀ ਬੜੀ ਲੰਮੀ ਆ।
ਹਾਂ, ਇਹ ਤਿੰਨੇ ਝੋਟੀ ਹਰਿਆਣੇ ਦੀਆਂ, ਇੱਧਰ ਦੇ ਦੇਸੀ ਨਹੀਂ ਆ ਤਿੰਨੇ ਹੀ।
ਨਹੀਂ, ਤਿੰਨੇ ਹਰਿਆਣੇ ਦਾ ਰੱਖਿਆ ਮਾਲ।
ਹਾਂਜੀ, ਹਾਂ, ਮੁੱਲ ਇਹਦਾ ਵੀ ਜੀ ਡੇਢ ਕਰ ਲਈਏ।
ਹਾਂਜੀ, ਤੇ ਨੇੜੇ ਵੀਰ ਜੀ ਦੱਸੋ। ਡੇਢ ਜਾਇਜ਼ ਪਾਈ ਅੱਜ ਤੁਸੀਂ ਆਪ ਪਾ ਲਓ, ਪਾ ਲਓ ਤੁਸੀਂ ਮੰਨ।
ਹਾਂ, ਕਿੰਨਾ ਪਾਈਏ ਦੱਸੋ? ਹੂੰ, ਇੱਕ ਪੈਂਤੀ ਦੀ ਦੇ ਦਈਏ ਫਿਰ।
ਨਹੀਂ, ਥੋੜਾ ਹੋਰ ਕਰੀਏ, ਹੋਰ ਕਰ ਦਈਏ, ਸਵਾ ਦੀ ਕਰੀਏ ਕੰਮ ਨਬੇੜੀਏ।
ਹੈਂ, ਤੁਸੀਂ ਕਰਾ ਲਓ ਫਿਰ, ਬੜਾ ਧੱਕਾ ਹੀ ਹੈਂ।
ਕੁਛ ਨਹੀਂ ਮੇਰਾ ਵੀਰ, ਝੋਟੀ ਚੰਗੀ ਆ, ਚਲੋ ਆਪਾਂ ਇਹ ਨਹੀਂ ਕਹਿੰਦੇ।
ਇਹ ਝੋਟੀ ਛੋੜ ਹੀ ਹੋਣੀ ਮੇਰਾ ਵੀਰ, ਮਤਲਬ ਦੁੱਧ ਹੁਣ ਬਾਰਾਂ ਕਿਲੋ ਮਿਣ ਕੇ ਦਵਾਂਗੇ ਤੇ ਦੁੱਧ ਝੋਟੀ ਚੌਦਾਂ ਤੋਂ ਪਲੱਸ ਹੀ ਜਾਊਗੀ, ਪਹਿਲਾਂ ਨਹੀਂ ਜਾਊਗੀ ਪਲੂਣ ਹੀ ਇੰਨੇ ਨੂੰ।
ਕਿੰਨਾ ਦੁੱਧ ਵੀਰ ਜੀ ਕਰੂਗੀ? ਨਹੀਂ, ਕਿੰਨਾ ਕਰੂਗੀ? ਲਓ ਵੀਰ ਜੀ, ਚੌਦਾਂ ਪਲੱਸ। ਹਾਂ ਠੀਕ ਹੈ ਜੀ,
ਹਾਂਜੀ, ਤੇ ਬਾਕੀ ਵੇਖ ਲਓ, ਉੱਚੀ ਲੰਮੀ ਛੋਟੀ ਨਾ ਸਮਝੇ ਕੋਈ।
ਪੂਰੀ ਵੱਡੀ ਝੋਟੀ ਆ।
ਹਾਂ, ਅੱਗੇ ਝੋਟੀ ਗੱਭਣ ਜੇ, ਦੂਜਾ ਸੂਆ, ਇਹ ਹਲੇ ਦਿਨ ਹਫਤਾ ਵੀ ਖੜ ਸਕਦੀ ਤੇ ਦਸ ਵੀ ਖੜ ਸਕਦੀ ਆ, ਪਰ ਇਹ ਝੋਟੀ ਪਹਿਲਾਂ ਦਾ ਰਿਕਾਰਡ ਤੇਰਾਂ ਕਿਲੋ ਦਾ।
ਤੇ ਅੱਗੇ? ਅੱਛਾ, ਦੂਜਾ ਸੂਆ। ਹਾਂਜੀ, ਠੀਕ ਹੈ ਵੀਰ, ਠੀਕ ਹੈ। ਤੇਰਾਂ ਕਿਲੋ ਦਾ ਲਗਾ ਦਿਓ।
ਹਾਂਜੀ, ਤੇ ਜੈਡ ਬਲੈਕ ਸਾਰੀ ਵੇਖ ਲਓ।
ਹਾਂਜੀ, ਇਹ ਵੀ ਦਿਨ ਵੀਰ ਜੀ ਖੜਦੀ।
ਇਹ ਦੇਣਾ ਇਹਨੇ ਰਾਏ ਨੇ ਜੇ ਹਲੇ ਦੂਜੇ ਸੂਏ ਲਈ ਇਹਨੇ ਸੂਣਾ ਜੇ,
ਲਓ ਵੀਰ ਜੀ, ਇਹ ਦਿਨ ਪੰਦਰਾਂ ਲੈ ਜੂ ਝੋਟੀ ਹੈ।
ਪੰਦਰਾਂ ਵੀ ਖੜ ਸਕਦੀ ਆ,
ਹਾਂ, ਝੋਟੀ ਚੰਗੀ ਬਣੂ ਚੰਗੀ, ਬਾਕੀ ਕੱਦ ਵਜਨ ਚੰਗਾ, ਹਿਸਾਬ ਨਾਲ ਪਲੀ ਚੰਗੀ ਪੂਰੀ।
ਵੱਡੀ ਆ ਝੋਟੀ ਪੂਰੀ।
ਬਿਲਕੁਲ ਬਿਲਕੁਲ, ਐ ਸਿੰਘ ਵੀ ਨਿਗਾਹ ਨਿਗਾਹ ਲੱਗਾ ਏ। ਬਾਕੀ ਬਣੂ ਪੂਰੀ।
ਬਾਕੀ ਮੇਰਾ ਵੀਰ ਕੋਈ ਛੋਟੀਆਂ ਨਾ ਸਮਝੇ, ਜੇ ਛੋਟੀ ਹੋਊਗੀ ਤਾਂ ਖਰਚਾ ਦਵਾਂਗੇ ਆਉਣ ਜਾਣ ਦਾ।
ਨਾ ਨਾ, ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ, ਵੱਡੀ ਝੋਟੀ ਆ।
ਵੱਡੀਆਂ ਝੋਟੀਆਂ ਆਉਂ ਮੋਲ ਮੋਲ।
ਬਾਕੀ ਕੱਦ ਵਜਨ ਵੀ ਬਹੁਤ ਜ਼ਿਆਦਾ ਝੋਟੀ ਦਾ।
ਹਾਂ, ਆ ਦਿਖਾਓ ਵਿਰਲਾ ਮੁਰਲਾ ਕਿੱਦਾਂ ਵੇਖੋ, ਲੇਵਾ ਖੁੱਲੇ ਲੇਵੇ ਦੀ ਆ।
ਐ ਗਿਰ ਗਿਰ ਕੇ ਪਾਉਣ ਲੱਗਾ ਏ। ਮੋੜੋ ਵੀਰ ਜੀ, ਪੂਰੀ ਸਾਫ ਸੁਥਰੀ ਝੋਟੀ ਆ ਤੇ ਜੈਡ ਬਲੈਕ ਆ। ਤੇ ਨੇੜੇ ਵੀਰ ਜੀ ਇਹਦਾ ਮੁੱਲ
ਮੁੱਲ ਜਿੰਨਾ ਕਹਿੰਦੇ ਕਰ ਦਿੰਦੇ ਆ, ਇੱਕ ਪੰਦਰਾਂ ਦੇ ਦਈਏ
ਦੱਸੋ ਤੁਸੀਂ ਸਾਹਮਣੇ ਕਰੋ।
ਹੈਂ, ਤਾਂ ਹੀ ਜਾਇਜ਼ ਮੰਗੇ ਤੇ ਝੋਟੀ ਦੇ, ਇਹ ਵੀ ਮਤਲਬ ਸਵਾ ਦੀ ਆ,
ਨਹੀਂ, ਜਦੋਂ ਚਲੋ ਸੁਣੀ ਸਹੀ ਆ ਤੁਹਾਡੀ ਗੱਲ।
ਦਸ ਦੀ ਦੇ ਦਈਏ,
ਇੱਕ ਪੰਜ ਦੀ ਹਾਂ
ਇੱਕ ਪੰਜ ਦੀ ਦੇ ਦਾਂਗੇ, ਕੋਈ ਛੋਟ ਕਰ ਦਾਂਗੇ, ਬਾਕੀ ਬਹੁਤਾ ਕਸਾਈ ਨਾ ਕੋਈ ਕਰੇ ਮੇਰਾ ਵੀਰ ਝੋਟੀ ਮਤਲਬ ਸਵਾ ਕੇ।
ਠੀਕ ਹੈ ਵੀਰ। ਨਹੀਂ ਨਹੀਂ ਨਹੀਂ, ਵਧੀਆ ਗੱਲ ਹੈ। ਬਾਕੀ ਇਹਦੇ ਮਾਲ ਗਾਂ ਹੁਣ ਵਾਧੇ ਹੁੰਦਾ ਹੀ ਆ, ਗਾਂ ਵਧਣਾ ਹੀ ਵਧਣਾ ਤੇ।
ਹਾਂ, ਤੇ ਬਾਜ਼ਾਰ ਦਾ ਹੋਰ ਤੁਹਾਨੂੰ ਪਤਾ ਕਿੰਨਾ ਵਧਣਾ, ਤੇ ਸਵਾ ਦੀ ਝੋਟੀ ਜਿੱਦਣ ਸੂਪੀ।
ਹਾਂ ਬਿਲਕੁਲ ਸਹੀ ਗੱਲ ਹੈ। ਚਲੋ ਆ ਪਤਾ ਜੀ ਸਾਂਭ ਸ਼ਰਾਰਤੀ।
ਹਾਂ, ਤੇ ਇੱਕ ਤੁਹਾਨੂੰ ਐਂਡ ਤੇ ਵਿਖਾਉਣਾ ਤੋਹਫਾ, ਮੂੰਹੋਂ ਚਾਰ ਦੰਦ ਕੱਟੀ ਵੇਖੋ,
ਲਓ ਵੀਰ ਜੀ, ਜੈਡ ਬਲੈਕ ਜੀ, ਸਿਰ ਤੋਂ ਲੈ ਕੇ ਤੇ ਪੂਛ ਤੱਕ ਕੋਈ ਵਾਲ ਨਹੀਂ ਚਿੱਟਾ, ਜੈਡ ਬਲੈਕ ਪਿਓਰ ਮਰਾਹ ਨਸਲ ਦੀ ਤੇ ਚਾਰ ਦੰਦ ਕੱਟੀ, ਪਹਿਲਾ ਸੂਆ।
ਆ ਦਿਖਾ ਦੇ ਅੱਜ ਮੂੰਹ। ਪਹਿਲਾ ਕਲੂਣ ਚੌਕੀ ਆ,
ਲਓ ਵੀਰ ਜੀ, ਤੋਰ ਦੋ ਗਿੰਦਰ ਜੀ, ਪੂਰੀ ਵੱਡੀ ਝੋਟੀ ਜੇ।
ਥੱਲੇ ਦੇ ਪੂਰੇ ਵੀਹ ਬਾਈ ਦਿਨ ਸੂਣ ਚ ਰਹਿੰਦੇ ਆ ਪੂਰੇ।
ਲਓ ਜੀ ਵੀਰ ਜੀ, ਪੂਰੇ ਬਾਈ ਦਿਨ ਰਹਿ ਗਏ ਜੇ ਸੂਣ ਚ।
ਹਾਂਜੀ, ਇਹ ਆਪਾਂ ਮੰਨ ਲਓ ਤੁਸੀਂ ਦਿਖਾ ਲਓ, ਫਿਰ ਤੁਹਾਨੂੰ ਦੱਸਦੇ ਆ ਇਹਦੇ ਬਾਰੇ।
ਅੱਛਾ, ਲਓ ਵੀਰ ਜੀ, ਬੜੀ ਟਿਕਾਣੇ ਹੁੰਦੀ ਜੇ। ਚਲੋ ਬਾਜ਼ਾਰ ਵੀ ਬਹੁਤ ਹੀ ਜ਼ਿਆਦਾ ਹੋਣਾ ਜਦੋਂ ਸੂਈ ਝੋਟੀ, ਤੇ ਸ਼ਾਹੀ ਬੜੀ ਜ਼ਿਆਦੀ ਹੈ ਝੋਟੀ ਦੀ, ਹੈਂ ਕਾਲੀ ਸ਼ਾਹ ਹੈ ਰੰਗ।
ਇਹ ਪਿਓਰ ਝੋਟੀ ਹਰਿਆਣੇ ਦੇ, ਉਹ ਇੱਧਰ ਦੀਆਂ ਨਾ ਸਮਝੇ।
ਵੀਰ ਜੀ, ਆਪਾਂ ਤਾਂ ਪਹਿਲਾਂ ਦੱਸਤਾ ਵੀ ਸਾਰੀਆਂ ਝੋਟੀਆਂ ਉਧਰ ਦੀਆਂ।
ਹਾਂਜੀ, ਇਹ ਪਲੀ ਜੁੜੀ ਤੇ ਵੱਡੀ ਝੋਟੀ ਹੈ, ਛੋਟੀ ਨਹੀਂ ਆ।
ਪੂਰੀ ਵੱਡੀ ਝੋਟੀ ਹੈ।
ਹਾਂਜੀ,
ਠੀਕ ਹੈ।
ਇਹ ਬਗੀਚੇ ਵੀਰ ਜੇ ਤਾਂ ਮੰਨ ਲਓ ਵੇਗੀ ਤੇ ਠੀਕ ਆ, ਨਹੀਂ ਤੇ ਤਿਆਰ ਕਰਕੇ ਝੋਟੀ ਇਹ ਦੋ ਡੇਢ ਪੌਣੇ ਦੋ ਦੀ ਆ।
ਹਾਂਜੀ ਹਾਂਜੀ, ਹੈਗੀ ਹੈ ਵੀਰ ਬਿਲਕੁਲ।
ਤੇ ਹੁਣ ਜੇ ਹੁਣ ਦੇਤੀ ਤੇ ਫਿਰ ਹਾਂ ਦਾ ਜਿਹੜਾ ਜਿੰਨਾ ਮਰਜ਼ੀ ਮੁੱਲ ਮੰਗੇ ਸਵਾ ਦੀ ਦੇ ਦਾਂਗੇ।
ਹਾਂਜੀ, ਹੁਣ ਹੁਣ ਸਵਾ ਦੀ ਚੱਲ ਪੰਜ ਮੇਰੇ ਕਰਕੇ ਛੱਡ ਦੋ, ਕੁਛ ਨਹੀਂ ਪਤਾ ਕਿਉਂ ਉਹ ਭਾਈ ਆ, ਪਤਾ ਗੱਲ ਕੀ ਆ
ਹਾਂ, ਮੈਂ ਬਹੁਤਾ ਧੱਕਾ ਹੀ, ਮੈਂ ਪਹਿਲਾਂ ਜਾਇਜ਼ ਹੀ ਗੱਲ ਕੀਤੀ। ਇੱਕ ਵੀ ਜੋ ਛੋੜ ਹੀ ਕਰਾਂਗੇ, ਹੁਣ ਤੁਹਾਂ ਕਹਿਤਾ ਆ, ਜੇ ਵੇਗੀ ਨਹੀਂ ਤੇ ਆਪਾਂ ਤਿਆਰ ਕਰਕੇ ਸਵਾ ਕੇ ਦੇਵਾਂਗੇ ਝੋਟੀ।
ਵੀਰ, ਜਿਹੜਾ ਵੀ ਬੰਦਾ ਪਰਖੀ ਆ ਨਾ, ਉਹਨੇ ਕੱਚੀ ਝੋਟੀ ਮਿੰਟ ਨਹੀਂ ਲਾਉਣਾ ਆ।
ਹਾਂਜੀ, ਮਿੰਟ ਲਾਊ ਜਿਹਨੂੰ ਪਰਖਿਆ ਲੈਣ ਲੱਗਾ ਤੇ ਕੋਈ ਵੀ ਨਹੀਂ ਝੋਟੀ ਮਾੜੀ, ਜਿਹੜੇ ਸੂਈਆਂ ਸਾਡੇ ਕੋਲ ਚਵਾ ਕੇ ਤਸੱਲੀ ਕਰਕੇ ਲਵੇ।
ਪਰਖਿਆ। ਹਾਂਜੀ ਹਾਂਜੀ, ਨਹੀਂ ਪਸ਼ੂ ਸਾਰੇ ਚੰਗੇ ਆ ਨੀਟੇ ਵੀਰ ਕੋ। ਬਾਕੀ ਵੀਰ ਕਹਿੰਦਾ ਆਪਣੀ ਤਸੱਲੀ ਕਰਕੇ ਖੜਿਓ।
ਹਾਂ
ਠੀਕ ਆ ਨੀਟੇ ਵੀਰ ਜੀ।
ਬਾ ਵੀਰ ਜੀ, ਇਹੋ ਬੇਨਤੀ ਆ ਵੀ ਤਸੱਲੀ ਕਰਕੇ ਚਵਾ ਕੇ ਜਿਹੜਾ ਗੱਭਣ ਹੈ ਟਿੱਪ ਕੇ ਪਾਸ ਕਰਕੇ ਖੜੋ।
ਹਾਂਜੀ, ਨਹੀਂ ਤੁਹਾਡੀ ਸਿਰ ਤੇ ਅੱਗੇ ਬੰਦੇ ਇੱਕ ਨੇ ਤੁਹਾਡੇ ਕੋਲ ਲਈ ਆ ਪੌਣੇ ਦੋ ਲੱਖ ਦੀ ਮੈਂ, ਤੇ ਤਿੰਨ ਟਾਈਮ ਚੋਲੀ ਉਹਨੇ, ਚੌਥੇ
ਹਾਂ ਆ ਮੈਂ ਮੈਂ ਚਾਰ ਟਾਈਮ ਜੋ ਸ਼ਾਮਾਂ ਨੂੰ ਫੇਰ ਚਵਾਉਣੀ ਹੂੰ, ਚੌਥੇ ਟਾਈਮ ਫੇਰ ਚਵਾਉਣੀ, ਧੱਕੇ ਨਾਲ ਚਵਾਉਣ ਡਿਆ ਉਹਨੂੰ।
ਅੱਜ ਚੌਥੇ ਟਾਈਮ ਫੇਰ ਚੋਣੀ ਮੈਂ। ਬੜੀ ਵੀ ਵੱਡੀ ਗੱਲ ਆ। ਪਤਾ ਗੱਲ ਕੀ ਆ, ਸਾਨੂੰ ਫੋਨ ਆਉਂਦੇ ਆ, ਲੋਕ ਕਹਿੰਦੇ ਵੀਰ ਜੇ ਕਿਤੇ ਪਹਿਲੀ ਗੱਲ ਚੋਂਦੇ ਹੀ ਨਹੀਂ ਵਪਾਰੀ, ਜੇ ਇੱਕ ਵਾਰੀ ਵੀਡੀਓ ਕਾਲ ਤੇ ਚਵਾਤੇ, ਦੂਜੀ ਦੀ ਕਹਿੰਦੇ ਅਸੀਂ ਇੱਥੇ ਹੀ ਨਹੀਂ ਆ।
ਹਾਂ ਆ ਇੱਕ ਟਾਈਮ ਵੀਡੀਓ ਕਾਲ ਤੇ ਚਵਾਈ, ਦੂਜੇ ਟਾਈਮ ਇੱਥੇ ਬਾਪੂ ਆਪ ਆਇਆ ਸੁਰ ਸਿੰਘ ਦਾ, ਤੀਜੇ ਟਾਈਮ ਸਵੇਰੇ ਫੇਰ ਉਹਦੇ ਰਿਸ਼ਤੇਦਾਰ ਆਏ ਗੁਜਰਪੁਰਿਓਂ, ਤੇ ਚੌਥੇ ਟਾਈਮ ਹੁਣ ਚਵਾਉਣ ਲੱਗਾ ਜੇ ਫੇਰ ਆਂਦਾ ਪੈਸੇ ਬੜੇ, ਮੈਂ ਵੀ ਵੀਹ ਡੰਗ ਚੋ ਆ ਜਿੰਨੇ ਡੰਗ ਮਿਲ ਜੇ, ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਚੋ ਦੂੰਗਾ।
ਤੇ ਦੋ ਹਾਂਜੀ ਹਾਂਜੀ, ਤੇ ਚੌਥੇ ਫੇਰ ਤੁਸੀਂ ਕਿਹਾ, ਤੁਸੀਂ ਆਪ ਕਿਹਾ ਵੀ ਚੋ, ਮੈਂ ਵਧੀਆ ਕੀਤਾ। ਨਹੀਂ ਆਹ ਤੇ ਵੀਰ ਪਤਾ ਕਿਉਂ, ਜਦੋਂ ਆਪਾਂ ਰੁਪਈਏ ਲੈਣੇ ਆ, ਆਹ ਤਾਂ ਨਜ਼ਾਰਾ ਆ ਗਿਆ ਕਿ ਨਹੀਂ?
ਹਾਂਜੀ, ਬਸ ਹੁਣ ਅਗਲਾ ਸਾਨੂੰ ਲਾਮਾ ਤਾਂ ਨਹੀਂ ਦੇ ਸਕਦਾ।
ਸਹੀ ਹੈ ਨਾ? ਨਾ ਨਹੀਂ ਦੇ ਸਕਦਾ, ਸਹੀ ਗੱਲ ਹੈ।
ਤੇ ਬਾਕੀ ਮੇਰਾ ਵੀ ਤਸੱਲੀ ਕਰਕੇ ਖੜੋ, ਅਸੀਂ ਤੇ ਪੈਸੇ ਲਾਏ ਤੁਹਾਂ ਲਾਉਣੇ ਆ ਕਿ ਨਹੀਂ।
ਠੀਕ ਹੈ ਨੀਰੇ ਵੀਰ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ।
ਹਾਂ, ਬਾਕੀ ਬੇਨਤੀ ਇਹੋ ਜਿਹੀ ਮੇਰਾ ਵੀਰ।